ਕਿਉਂਕਿ ਜਦੋਂ ਕੋਈ ਮੁੱਦਾ ਉੱਠਦਾ ਤੇ ਜਦੋਂ ਅਸੀਂ ਉਹਦੇ ਲਈ ਆਵਾਜ਼ ਉਠਾਉਂਦੇ ਆ ਤਾਂ ਉਹ ਇਨਕਲਾਬੀ ਹੋ ਜਾਂਦਾ ਗਾ। ਤੇ ਹੁਣ ਆਪਾਂ ਇਨਕਲਾਬ ਦੇ ਨਾਅਰੇ ਤੋਂ ਸ਼ੁਰੂਆਤ ਕਰਾਂਗੇ। ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਜ਼ਿੰਦਾਬਾਦ, ਬਠਿੰਡਾ ਡੀਸੀ ਮੁਰਦਾਬਾਦ, ਸਾਡੇ ਹੱਕ ਖੋਹਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੁਝਾਰੂ ਸਾਥੀਓ, ਆਪਾਂ WhatsApp ਤੇ ਇਹ ਕਾਫੀ ਦੇਰ ਦੇ ਆਪਾਂ ਚੱਲ ਰਹੇ ਹਾਂ ਕਿ ਸਾਡੀਆਂ ਆਹ ਸਮੱਸਿਆਵਾਂ, ਸਾਨੂੰ ਆਹ ਸਮੱਸਿਆਵਾਂ ਆਉਣਗੀਆਂ। ਹੁਣ ਵੇਲਾ ਉਹ ਸਮੱਸਿਆਵਾਂ ਨੂੰ ਜਿਹੜਾ ਬਾਰ-ਬਾਰ ਦੁਹਰਾਉਣ ਦਾ ਨਹੀਂ। ਤਾਂ ਮੈਂ ਸਾਡੇ ਸਭਾ ਦੇ ਪ੍ਰਧਾਨ ਡਾਕਟਰ ਅਜੀਤਪਾਲ ਜੀ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਆਪਾਂ ਇੱਥੋਂ ਨਾ ਮੁੜ ਕੇ ਜਾਈਏ, ਆਪਾਂ ਕੁਛ ਕਰਕੇ ਦਿਖਾਈਏ ਤੇ ਆਪਾਂ ਇੱਕ ਜਿਹੜਾ ਮੁਜ਼ਾਹਰਾ ਗਾ ਉਹ ਕੱਢੀਏ, ਕਿਉਂਕਿ ਜਿਹੜਾ ਆਪਾਂ WhatsApp ਤੇ ਗੱਲਾਂ ਮਾਰ-ਮਾਰ ਕੇ ਬਹੁਤ ਨਾ ਇੱਕ ਫਰਸਟ੍ਰੇਟ ਜਿਹੇ ਹੋ ਗਏ ਆ ਕਿ ਕੁਛ ਕਰਦੇ ਤਾਂ ਹੈ ਨਹੀਂ, ਇੰਨੇ ਦਿਨ ਹੋ ਗਏ ਇਹਨਾਂ ਨੂੰ WhatsApp ਦੇ ਵਿੱਚ ਹੀ ਮੈਸੇਜ ਪਾਈ ਜਾਂਦੇ ਆ, WhatsApp ਦੇ ਵਿੱਚ ਹੀ ਮੈਸੇਜ ਪਾਈ ਜਾਂਦੇ ਆ। ਹੁਣ ਲੋੜ ਆ ਸਾਨੂੰ ਉਹਨਾਂ ਵਿਉਂਤਾਂ ਦੀ ਜਿਹੜੀਆਂ ਸਾਨੂੰ ਲੋਕਾਂ ਨਾਲ ਜੋੜਦੀਆਂ। ਜਿਹੜਾ ਬਹੁਤ ਵੱਡਾ ਹਿੱਸਾ ਅੱਜ ਬੈਠਾ ਇੱਥੇ, ਉਹ ਬਾਜ਼ਾਰਾਂ ਨਾਲ ਜੁੜਿਆ ਹੋਇਆ ਗਾ, ਵਪਾਰੀ ਵਰਗ ਹੈਗਾ, ਤੇ ਜਿਹੜਾ ਸਾਡੇ ਪਿੰਡਾਂ ਨਾਲ ਆਉਂਦਾ ਜਿਹੜਾ ਹਿੱਸਾ, ਤਾਂ ਉਹਨਾਂ ਨਾਲ ਜੇ ਆਪਾਂ ਜੁੜਨਾ ਤਾਂ ਇਸ ਸੰਘਰਸ਼ ਨੂੰ ਅੱਗੇ ਲੈ ਕੇ ਆਉਣਾ ਗਾ, ਇਸ ਸੰਘਰਸ਼ ਦੇ ਵਿੱਚ ਆਪਾਂ ਜਿੱਤ ਪ੍ਰਾਪਤ ਕਰਨੀ ਆ, ਤਾਂ ਲੋੜ ਆ ਆਪਾਂ ਨੂੰ ਉਹਨਾਂ ਤੱਕ ਵੀ ਪਹੁੰਚ ਕਰਨ ਦੀ, ਕਿਉਂਕਿ ਉਹਨਾਂ ਦੀ ਤੁਹਾਡੇ ਨਾਲ ਤਾਂ ਇੱਕ ਸਿਰਫ ਇੱਕ ਹੀ ਸਾਂਝ ਆ, ਆਉਣਾ, ਕੱਪੜਾ ਖਰੀਦਣਾ, ਸਮਾਨ ਖਰੀਦਣਾ ਤੇ ਘਰ ਵਾਪਸ ਜਾਣਾ। ਤੁਹਾਡੀ ਵੀ ਉਹਨਾਂ ਨਾਲ ਸਿਰਫ ਇਹੀ ਸਾਂਝ ਆ ਵੀ ਸਮਾਨ ਵੇਚਣਾ ਤੇ ਤੁਸੀਂ ਆਪਦਾ ਦੁਕਾਨ 'ਚ ਬੈਠ ਕੇ ਆਪਣੇ ਜਿਹੜਾ ਹੈਗਾ ਵਪਾਰ ਦਾ ਉਹਦਾ ਪਸਾਰਾ ਕਰਨਾ। ਤੇ ਜਿਹੜੀ ਇਹ ਸਾਂਝ ਆ ਤਾਂ ਉਹ ਜਿਹੜੀ ਆਪਣੀ ਕਿਵੇਂ ਜੁੜਨੀ ਇਹਨਾਂ ਨਾਲ, ਤਾਂ ਉਹਦਾ ਰਾਹ ਹੈਗਾ ਸਾਡੀਆਂ ਪਿੰਡਾਂ ਦੀਆਂ ਬਣੇ ਹੋਈਆਂ ਜਥੇਬੰਦੀਆਂ। ਤਾਂ ਉਹ ਜਥੇਬੰਦੀਆਂ ਨੇ ਜਿਹੜੀਆਂ ਸਾਨੂੰ ਉਹਨਾਂ ਨਾਲ ਜੋੜਦੀਆਂ ਨੇ। ਜੇ ਆਪਾਂ ਕਹਿ ਲਈਏ ਕਿ ਅਸੀਂ ਲੀਫਲੈਟ ਨੇ ਜਿਹੜੇ, ਤਾਂ ਉਹ ਅਸੀਂ ਬੱਸਾਂ ਨਾਲ ਚਿਪਕਾਤੇ ਜੀ ਜਾਂ ਅਸੀਂ ਸ਼ਹਿਰ 'ਚ ਵੰਡਤੇ ਜੀ, ਠੀਕ ਆ। ਆਪਾਂ ਇੱਕ ਵਰਗ ਆ ਜਿਹੜਾ ਵਪਾਰੀ ਵਰਗ, ਉਹਨੂੰ ਆਪਾਂ ਇਸ ਗੱਲ ਲਈ ਉਹਨੂੰ ਆਪਾਂ ਤਿਆਰ ਕਰ ਰਹੇ ਹਾਂ ਕਿ ਆਪਾਂ ਇਸ ਘੋਲ ਨੂੰ ਲੜਨਾ, ਪਰ ਜਿਹੜਾ ਆਪਾਂ ਪਿੰਡਾਂ ਦਾ ਹਿੱਸਾ ਤਿਆਰ ਕਰਨਾ, ਉਹ ਪਿੰਡਾਂ ਦਾ ਹਿੱਸਾ ਉਹ ਪਿੰਡਾਂ ਦੀਆਂ ਜਥੇਬੰਦੀਆਂ ਹੀ ਤਿਆਰ ਕਰ ਸਕਦੀਆਂ, ਕਿਉਂਕਿ ਉਹ ਉਹਨਾਂ ਨੂੰ ਸਮਝਦੀਆਂ ਨੇ, ਉਹ ਉਹਨਾਂ ਦੀ ਭਾਸ਼ਾ ਨੂੰ ਸਮਝਦੇ ਨੇ, ਇਸ ਮੁੱਦੇ ਨੂੰ ਸਮਝਣਗੇ। ਤੇ ਬਾਅਦ 'ਚ ਕਿਤੇ ਉਹ ਗੱਲ ਨਾ ਹੋ ਜੇ ਕਿ ਹੁਣ ਤਾਂ ਸੱਪ ਵੀ ਟੱਪ ਗਿਆ ਤੇ ਹੁਣ ਲੀਹ ਕੁੱਟਣ ਵਾਲਾ ਕੰਮ ਨਾ ਰਹਿ ਜੇ ਆਪਣੇ ਕੋਲੇ। ਤੇ ਇਹਦੀ ਤਿਆਰੀ ਆ ਤਾਂ ਆਪਾਂ ਜਥੇਬੰਦੀਆਂ ਨਾਲ ਜੁੜ ਕੇ ਕਰੀਏ, ਕਿਉਂਕਿ ਜਿਹੜੀਆਂ ਪਿੰਡਾਂ ਦੀਆਂ ਜਥੇਬੰਦੀਆਂ ਨੇ ਉਹ ਵੱਧ ਤੋਂ ਵੱਧ ਹਿੱਸੇ ਨੂੰ ਇਸ ਸੰਘਰਸ਼ ਨਾਲ ਜੋੜਨਗੀਆਂ ਤੇ ਫੇਰ ਹੀ ਆਪਾਂ ਇਸ ਸੰਘਰਸ਼ ਨੂੰ ਮਜ਼ਬੂਤ ਕਰ ਸਕਦੇ ਹਾਂ। ਤੇ ਨਹੀਂ ਜੇ ਆਪਾਂ ਇੱਥੇ ਹੀ ਬੈਠ ਕੇ ਮੀਟਿੰਗਾਂ ਕਰਕੇ ਜਾਂ ਆਪਸ ਵਿੱਚ ਗੱਲਾਂ ਵਿਚਾਰ ਕੇ ਇੱਥੋਂ ਤੁਰ ਗਏ ਤਾਂ ਇਹ ਸੰਘਰਸ਼ ਤਾਂ ਆਪਾਂ ਨੂੰ ਸੱਪ ਦੀ ਲੀਹ ਕੁੱਟਣ ਦਾ ਵੀ ਮੌਕਾ ਨਹੀਂ ਮਿਲਣਾ। ਤਾਂ ਮੈਂ ਆਪਣੀਆਂ ਇਹਨਾਂ ਗੱਲਾਂ ਨੂੰ ਕਹਿੰਦੀ ਹੋਈ ਨਾ ਨਾਅਰੇ ਨਾਲ ਆਪਦੇ ਜਿਹੜਾ ਹੈਗੇ ਆ ਆਪਣੇ ਬੋਲਾਂ ਨੂੰ ਤੇ ਸੰਪੂਰਨ ਕਰਦੀ ਹਾਂ। ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੰਨਵਾਦ।